ਇਲਾਕਾ ਦਾ ਮੈਂ ਸਾਰੇ ਆਪਣੇ ਖੰਨਾ ਦੀ ਬ੍ਰੈਸ ਦਾ ਬਹੁਤ ਬਹੁਤ ਮਸ਼ਹੂਰ ਆ ਧੰਨਵਾਦੀ ਆ ਜਿਨ੍ਹਾਂ ਨੇ ਹਰ ਸਮੇਂ ਤੇ ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਔਰ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਦੇ ਵਿੱਚ ਸਾਡੇ ਬਾਸਟਰ ਬਲਦੇਵ ਸਿੰਘ ਜੀ ਜਿਹੜੇ ਕਿ ਐਮਐਲਏ ਰਹੇ ਨੇ ਜੈਤੋਂ ਤੋਂ ਆਮ ਆਦਮੀ ਪਾਰਟੀ ਦੇ ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ ਔਰ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ ਤਾਂ ਲక్ష్మణ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜੀਵਿਤ ਸ਼ਰਮਾ ਜੀ ਬਰਿੰਦਰ ਬਰਨ ਜੀ ਸਾਡੇ ਜੱਸਲ ਜਿਹੜੇ ਨੇ ਯੂਥ ਦੇ ਆਗੂ ਰਹੇ ਨੇ ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੇ ਸਹੁਲਤਾ ਜੀ ਸਾਡੇ ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਹੋਰ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ। ਸੋ ਅੱਜ ਖੰਨਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਣ ਰੱਖੀ ਇਸ ਕਰਕੇ ਆ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਸਾਰਿਆਂ ਦੇ ਨਾਲ ਰੂਬਰੂ ਕਰਾਇਆ ਜਾਵੇ ਔਰ ਖੰਨਾ ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ ਆਪਣੇ ਖੰਨੇ ਪ੍ਰਤੀ ਜੋ ਅ ਲੋਕਾਂ ਪ੍ਰਤੀ ਉਹਨਾਂ ਦਾ ਜੋ ਇੱਕ ਆਸ ਸੀਗੀ ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜੜਾਵਾ ਉਹ ਭਲਾ ਕਰੇਗੀ ਖੰਨੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲੂਗਾ ਔਰ ਜਿਹੜੇ ਪਾਰਟੀ ਦੇ ਕਾਰਪਨ ਜਿਹੜੇ ਪੁਰਾਣੇ ਜਿਹੜੇ ਸਭ ਤੋਂ ਪਹਿਲੇ ਤੁਰੇ ਹੋਏ ਲੋਕ ਨੇ ਉਹਨਾਂ ਨੂੰ ਅੱਜ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ ਉਹਦੇ ਤੇ ਜਿਹੜੇ ਸਤਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਉਹ ਪੂਰੀ ਨਹੀਂ ਉਤਰ ਸਕੀ ਔਰ ਜਿਸ ਦਰਦ ਨੂੰ ਲੈ ਕੇ ਉਹ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਮਿਲਦੀ ਨਜ਼ਰ ਨਹੀਂ ਆਈ ਔਰ ਖਾਸ ਕਰਕੇ ਜਿਹੜੇ ਉਹ ਡੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਚੋ ਆਗੂ ਲਿਆ ਕੇ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜਦੋਂ ਉਹਨਾਂ ਨੇ ਲੰਮਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ਰੱਖੀ ਔਰ ਖੁਸ਼ਹਾਲੀ ਚੰਨ ਸ਼ਾਂਤੀ ਚ ਉਹਨਾਂ ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਬਕਲਪਾ ਹੈ ਔਰ ਸਹੀ ਮੈਨ ਹੈ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ ਤਾਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਆ ਇਮਾਨਦਾਰੀ ਦਿਾਨਤਦਾਰੀ ਦੇ ਨਾਲ ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜਿਹੜਾ ਵਾ ਉਹ ਦ੍ਰਿੜ ਸੰਕਲਪ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਆ ਸੋ ਮੈਂ ਇਹਨਾਂ ਨੂੰ ਅੱਜ ਨਾ ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ ਸਾ ਲਖਮਨ ਸਿੰਘ ਦੀ ਗਰੇਵਾਲ ਜਿਨ੍ਹਾਂ ਦੀ ਬੜੀ ਸਾਫ ਸੁਥਰੀ ਸ਼ਖਰੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂੰਨ ਸੀਗਾ ਮੈਂ ਤਾਂ 2022 ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਵੋਟਾਂ ਪੁਆਈਆਂ ਇਹ ਵੋਟਾਂ ਜਿਹੜੀਆਂ ਨੇ ਸੜਾ ਤੜ ਐਵੇਂ ਨਹੀਂ ਪਈਆਂ ਇਹਨਾਂ ਆਗੂਆਂ ਦੀ ਜਿਹੜੀ ਮਿਹਨਤ ਦਾ ਖੂਨ ਪਸੀਨਾ ਉਹਦੇ ਕਾਰਨ ਕਰਕੇ ਇਹ ਪਈਆਂ ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਨੂੰ ਦੇਖਦਾ ਰਿਆਂ ਮੋਟਰਸਾਈਕਲ ਸਕੂਟਰ ਤੇ ਗਲੀ ਗਲੀ ਮਹੱਲੇ ਮਹੱਲੇ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ પાર્ટી ਵਾਸਤੇ ਔਰ ਜਿਨ੍ਹਾਂ ਨੇ ਲੜਾਈ ਲੜਦੇ ਰਹੇ ਜਿਨ੍ਹਾਂ ਲਈ ਕੰਮ ਕਰਦੇ ਰਹੇ ਔਰ ਉਹਨਾਂ ਨੇ ਹੀ ਇਹਨਾਂ ਨੂੰ ਨજર ਅੰਦਾਜ਼ ਕਰ ਦਿੱਤਾ ਸੋ ਇਹ ਇਨਸਾਫ ਨਹੀਂ ਇਹਨਾਂ ਨੂੰ ਮਿਲਿਆ ਇਹਨਾਂ ਦੀ ਜੋ ਮਿਹਨਤ ਸੀਗੀ ਜੋ ਇਹਨਾਂ ਨੇ ਆਪਣਾ ਹੂਨ ਤੁਸੀਂ ਨੇ ਇੱਕ ਕੀਤਾ ਉਹ ਇਹਨਾਂ ਨੂੰ ਉਸ ਤੇ ਉਸ ਤੇ ਬਹੁਤ ਜ਼ਿਆਦਾ ਅ ਮਤਲਬ ਇਹਦਾ ਨੂੰ ਨਿਰਾਸ਼ਾ ਹੋਈ ਹੈ ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਦਾਮਨ ਜਿਹੜਾ ਪੱਲਾ ਫੜਿਆ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਸੁਪਨੇ ਨੇ ਉਹਨਾਂ ਨੂੰ ਸਹਾਰਾ ਕਰਾਂਗੇ ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ। ਨਾਲ ਦੇ ਵਿੱਚ ਹੋਰ ਪਾਰਟੀਆਂ ਦੇ ਬੰਦੇ ਵੀ ਤੁਹਾਡੀ ਪਾਰਟੀ ਕਰਨ ਕਰਦਾ। ਬਿਲਕੁਲ ਕਿਉਂਕਿ ਕਾਂਗਰਸ ਸੀ ਇੱਕ ਐਸੀ ਵਿਕਲਪਾ ਜਿਹੜਾ ਕਿ ਆਉਣ ਵਾਲੇ ਸਮੇਂ ਤੇ ਜਿਹੜੀ ਹੈ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਹੋਰ ਮਜ਼ਬੂਤ ਕਰਾਂਗੇ। ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਭੈਮੁਕਤ ਹੋਵੇ ਜਿਹੜਾ ਕਿ ਪਰਚਾ ਮੁਕਤ ਹੋਵੇ ਜਿਹੜਾ ਕਿ ਲੋਕਾਂ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾ ਥਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੋਣਾ ਚਾਹੀ ਸੀਗੀ ਉਹ ਸਾਰਾ ਹੀ ਮਕਸਦ ਜਿਹੜਾ ਢਾਈ ਢੇਰੀ ਹੋ ਗਿਆ ਸੋ ਅਸੀਂ ਅਸਲ ਮਾਇਨੇ ਦੇ ਵਿੱਚ ਪੰਜਾਬ ਹਤਾਇਸ਼ੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਯਕੀਨ ਦਿਵਾਉਣਾ ਹੈ ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਣਾ ਜਿਹੜੇ ਸੰਘਸਪਾਰਟੀ ਛੱਡ ਕੇ ਚਲੇ ਗਏ ਲੋਕ ਉਹ ਦੁਬਾਰਾ ਸ਼ਾਮਲ ਹੋਣਾ ਚਾਹੁੰਦੇ ਤਾਂ ਉਹਨਾਂ ਨੂੰ ਕਿਹਾ ਸ਼ਾਮਲ ਕਿਥੇ ਹੋ ਗੱਲ ਇਹ ਆ ਕਿ ਇਹਨਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋ ਆਰਾਮ ਲਈ ਔਰ ਉਹਨਾਂ ਨੇ ਸਰਕਾਰੀ ਜਿਹੜਾ ਵਾ ਉਹ ਇੱਕ ਆਪ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉੱਥੇ ਲੋਕ ਗਏ ਨੇ ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈ ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮੈਨੇ ਅੱਜ ਲੋਕਾਂ ਨਹੀਂ ਲੜਦੇ ਨੇ ਕੋਈ ਚੰਗੀ ਸ਼ਬੀ ਰੱਖਦੇ ਨੇ ਇਮਾਨਦਾਰ ਸ਼ਬੀ ਇਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਉਹ ਸਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਲੈਣ ਨੂੰ ਤਿਆਰ ਹਾਂ ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ ਅਸੀਂ ਉਹਨਾਂ ਦੇ ਨਾਲ ਨਹੀਂ ਸਰ ਬੈਲੈਂਸ ਕਿਸ ਤਰ੍ਹਾਂ ਬਣਾਉਗੇ ਜਿਸ ਤਰ੍ਹਾਂ ਇਧਰੋਂ ਗਏ ਸੀ ਉਧਰ ਆਪ ਦੇ ਵਿੱਚ ਤਾਂ ਪਾ ਲਿਆ ਨੇ ਪਰਵਾਹ ਨਹੀਂ ਕੀਤੀ ਜੇ ਹੁਣ ਤੁਹਾਡੇ ਕੋਲ ਆ ਰਿਹਾ ਤਾਂ ਬੈਲੈਂਸ ਕਿਵੇਂ ਬਣਾਉਗੇ ਆਪਣੇ ਵਰਕਰ ਵੀ ਆ ਤੁਹਾਡੇ ਤੇ ਜਿਹੜੇ ਲੈ ਕੇ ਆਉਂਗਾ ਨਾਲ ਲੈ ਕੇ ਚੱਲਾਂਗੇ ਕਾਂਗਰਸ ਪਾਰਟੀ ਬਹੁਤ ਵੱਡਾ ਸਮੁੰਦਰ ਆ ਵਿਸ਼ਾਲ ਪਾਰਟੀ ਹੈ ਔਰ ਇਹਦੇ ਚ ਸਾਰਿਆਂ ਨੂੰ ਆਦਰ ਮਾਨ ਸਤਿਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ ਚ ਨਮਾਇੰਦੀ ਦਿੱਤੀ ਜਾਂਦੀ ਆ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਕਿ ਸਾਹ ਬਲਦੇਵ ਸਿੰਘ ਜੀ ਨੂੰ ਕਹਾਂਗਾ ਕਿ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਹੁਣ ਕਾਂਗਰਸ ਪਾਰਟੀ ਵਿੱਚ ਨੇ ਔਰ ਉਹਨਾਂ ਦੇ ਹੀ ਸਾਥੀ ਜਿਹੜੇ ਸੀਗੇ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ ਉਹ ਵੀ ਆਪਣੇ ਸਾਥੀਆਂ ਲਈ ਦੋ ਸ਼ਬਦ ਮੈਂ ਕਹਾਂਗਾ ਉਹ ਤੁਹਾਨੂੰ ਜੂੜ ਮੁਖਾਤਫੂ ਹਾਂ ਸੋਤਾ ਤੇ ਹੋਰ ਦੂਸਰੇ ਮੇਰੇ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਜਨਪੁਰ ਰਾਜ ਕੰਮ ਕਰਕੇ ਸੌਂਧ ਨੂੰ ਜਿਤਾਇਆ ਇਥੋਂ ਤੇ ਮੰਤਰੀ ਵੀ ਬੜੇ ਨੇ ਮੈਂ ਲਗਭਗ ਇੱਥੇ 5-7 ਸਾਲਾਂ ਤੋਂ ਇੱਥੇ ਆਦਾ ਕਿਉਂਕਿ ਫੋਨ ਸੰਤੇ ਸੰਜੀਵ ਨਾਲ ਮੇਰਾ ਇਹਨਾਂ ਨਾਲ ਕਾਫੀ ਹੀ ਗੂੜਾ ਪਿਆਰ ਹੈ ਮਿੱਤਰ ਨੇ ਰਿਸ਼ਤੇਦਾਰ ਨੇ ਤੇ ਜਿਹੜੇ ਬਲਾਗ ਪਰ ਆਣਾ ਤੇ ਇਹਨਾਂ ਨੇ ਪਰਚੇ ਦਰਜ ਕਰਵਾਏ ਚਾਰ ਬਲਾਗ ਪ੍ਰਦਾਨ ਤੋਂ ਕੁਦਰਤੀ ਹਰ ਵਾਰੀ ਇੱਥੇ ਮਿਲ ਜਾਂਦੇ ਜੇ ਇੱਕ ਦਿਨ ਮੈਂ ਬੈਠਾ ਹਾਂ ਇੱਥੇ ਇਹਨੇ ਕੋਲੇ ਆਉਂਦਾ ਤਾਂ ਉਹਨਾਂ ਨੇ ਸੰਜੀਵਾ ਨੇ ਫੋਨ ਕਰਦਾ ਕਿ ਮੱਚਦੀ ਆਏ ਮੈਂ ਇਹਨੂੰ ਇਹੀ ਮੋਟੀਵੇਟ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮਐਲਏ ਰਿਆਂ ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ ਅਸੀਂ ਪੰਜਾਬ ਦੇ ਲੋਹੇਤਾ ਦੇ ਵਾਸਤੇ ਖੜੇ ਆਂ ਤਾਂ ਇਹਨਾਂ ਨੇ ਮੇਰੀ ਬੇਨਤੀਆਂ ਪੂਰਨ ਚਾਰ ਪੰਜ ਮਹੀਨੇ ਕਰਦੇ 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 ਕੱਲ ਫਿਰ ਸਾਡਾ ਜਿਹੜਾ ਫਾਈਨਲ ਜਿਹੜੀ ਹੋਈ ਤੇ ਇਹਨਾਂ ਨੇ ਕਨਸਲਰ ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜੁਆਇਨ ਕੀਤਾ ਮਾਸਟਰ ਜੀ ਤੁਹਾਨੂੰ ਕੋਈ ਆਫਰ ਮਿਲਦੀ ਆ ਆਮ ਆਦੀ ਪਾਰਟੀ ਬਰੋ ਦੁਬਾਰਾ ਜਾਂਦਾ ਵਿਚਾਰ مطلب ਨਹੀਂ ਜੀ ਮਤਲਬ ਨਹੀਂ ਕਿਉਂ ਕਾਰਨ ਕਿ ਐ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਆਮ ਆਦੀ ਪਾਰਟੀ ਛੱਡੀ ਐ ਬੜੇ ਲੋਕ ਪੈਸੇ ਦਿੰਦੇ ਕਹਿੰਦੇ ਸੀ ਵੀ ਤੁਹਾਨੂੰ ਇੱਧਰ ਰਹੋ ਤੁਹਾਨੂੰ ਅਸੀਂ ਐ ਆਏ ਕਰਦੇ ਇਹ ਕਰਦੇ ਤੁਹਾਨੂੰ ਮੰਤਰੀ ਪਦਵੀ ਦਿੱਤਾ ਦੇ ਦਾਂਗੇ ਤੁਹਾਨੂੰ ਕਰਨਿਆ ਕਿ ਅਸੀਂ ਕੋਈ ਮੰਤਰੀਪਦ ਲੈਣ ਵਾਸਤੇ ਨਹੀਂ ਇੱਥੇ ਲੜਾਈ ਲੜ ਰਹੇ ਕਾਂਗਰਸ ਜਿਹੜੀ ਹੈਗੀ ਹੈ ਇਹ ਬਹੁਤ ਹੀ ਵਧੀਆ ਪਾਰਟੀ ਹੈ ਜਿਹੜੀ ਕਿ ਸਾਰੇ ਧਰਮਾਂ ਦਾ ਸਾਰੇ ਜਾਤਾਂ ਦਾ ਸਤਿਕਾਰ ਕਰਦੀ ਹੈ ਉਹਨਾਂ ਨੇ ਦਿੱਲੀ ਦੇ ਵਿੱਚ ਜੋ ਕੁਝ ਕੀਤਾ ਹੈ ਲੋਕਾਂ ਦੇ ਸਾਹਮਣੇ ਹੈ ਮੈਂ ਤੇ ਖੈਰਾਂ ਸਾਹਿਬ ਨੇ ਤਾਂ ਉਦੋਂ ਹੀ ਬਗਾਵਤ ਕੀਤੀ ਸੀ ਔਰ ਝੰਡਾ ਚੱਕਾ ਸੀ ਆਮ ਆਦੀ ਪਾਰਟੀ ਦੇ ਖਿਲਾਫ ਔਰ ਪੂਰੇ ਪੰਜਾਬ ਦੇ ਅੰਦਰ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਮਾਰਟਲਬਲ ਸਿੰਘ ਦੀ ਗਲਤ ਨੇ ਹਰਿਆ ਸਾਹਿਬ ਦੀ ਗਲਤ ਰੇ ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਸਟਰ ਬਦਲ ਸਿੰਘ ਦੀ ਸਹੀ ਸੀ ਉਹ ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਦੇ ਸਾਥੀਆਂ ਨੂੰ ਮੇਰੇ ਸਾਥੀਆਂ ਨੂੰ ਇਹਨਾਂ ਨੂੰ ਆਨਲੋਡ ਨਹੀਂ ਸੀ ਕਾਰਨ ਇਹ ਕਿ ਇਹਨਾਂ ਨੂੰ ਇੰਨਾ ਕੁਟਲਤਾ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਰੱਖਦਾ ਤੇ ਫਿਰ ਉੱਥੇ ਰਹਿਣ ਦਾ ਕੀ ਹੱਦ ਹੈ ਜਿਵੇਂ ਤੁਸੀਂ ਮੇਰੇ ਤੋਂ ਸਵਾਲ ਕੀਤਾ ਮਤਲਬ ਨਹੀਂ ਮਾਸਟਰ ਬਦਲ ਸਿੰਘ ਨੂੰ ਮਤਲਬ ਸਿਆਸਤ ਛੱਡ ਲੈਂਦੇ ਆ ਅਮ ਆਪ ਪਾਰਟੀ ਦੇ ਵਿੱਚ ਵਾਪਸ ਆ ਗਏ। ਮਾਸਟਰ ਜੀ ਹੋਰ ਵੀ ਥੋੜੀ ਪਾਰਟੀ ਚ ਘੁੱਟਣ ਮਹਿਸੂਸ ਕਰ ਰਹੇ ਨੇ ਬੰਦੇ ਕਿ ਉਹ ਵੀ ਆ ਬਾਹਰ ਆਉਣਗੇ ਕੀ ਕੰਦਰਾ ਚਾਹੋਗੇ। ਮੈਂ ਤੁਹਾਡੇ ਨਾਲ ਹੀ ਦੱਸਣਾ ਚਾਹਣਾ ਆ ਸਾਰੇ ਸਾਥੀਆਂ ਨੂੰ ਪੂਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹਣਾ ਕਿ ਮੈਂ ਇੱਕ ਦਲਤ ਪਰਿਵਾਰ ਦੇ ਵਿੱਚੋਂ ਆ। ਅਸੀਂ ਦਲਤ ਪਰਿਵਾਰਾਂ ਦੀਆਂ 10 12 14 ਕਿਸੇ ਵੰਦੀਆਂ ਹੀ ਇਕੱਠੇ ਕੀਤੇ ਆਂ ਪੂਰੇ ਪੰਜਾਬ ਦੇ ਵਿੱਚ ਆਪ ਦਾ ਦਲਤਾਂ ਨੂੰ ਇਕੱਠੇ ਕਰ ਰਹੇ ਆ। ਔਰ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਤੁਹਾਨੂੰ ਐਤਰਾ ਮਹਿਸੂਸ ਹੋ ਰਿਹਾ ਮੇਰੇ ਸਾਥੀ ਗੁਰਪ੍ਰੀਤ ਕੋਟਲੇ ਜੀ ਕੋਈ ਖੁਸ਼ ਹੋ ਰਹੇ ਨੇ ਇਸੇ ਤਰ੍ਹਾਂ ਸਾਰੇ ਅਫਗਾਨ ਹਲਕਿਆਂ ਦੇ ਵਿੱਚ 117 ਹਲਕਿਆਂ ਦੇ ਵਿੱਚ ਵਾਚ ਕੇ ਕਾਂਗਰਸ ਪਾਰਟੀ ਆਤੀ ਜਿਹੜੇ ਜਿਹੜੇ ਨੀੜੇ ਹੋਏ ਦਰੜੇ ਹੋਏ ਲੋਕ ਉਹਨਾਂ ਸਰਵ ਕਾਂਗਰਸ ਪਾਰਟੀ ਵਿੱਚ ਲਿਆ ਕੇ ਉਹਨੂੰ ਬੰਦਾ ਮਾਨਸੂ ਚਾ ਦੇਣਾ ਧੰਨਵਾਦ ਗੱਲਾਂ ਸਾਂਝੀਆਂ ਕਰਕੇ ਵੀ ਤੁਹਾਡੇ ਰਾਹੀਂ মিডিਆ ਦਾ ਵੀ ਧੰਨਵਾਦ ਕਰਦਾ ਹੋਇਆ ਖੰਨੇ ਦੇ ਹਲਕੇ ਦੇ ਵੋਟਰਾਂ ਤੱਕ ਕੁੱਝ ਗੱਲਾਂ ਪਹੁੰਚਾਉਣੀ ਚਾਹੁੰਨਾ ਜਿਹਦੇ ਨਾਲ ਕੁੱਝ ਗੱਲਾਂ ਦਾ ਸਾਹਮਣਾ ਕਰ ਸਕਣ ਲੋਕਾਂ ਨੂੰ ਪਤਾ ਮਿਲ ਸਕੇ ਕਿ ਪਾਰਟੀਆਂ ਦੇ ਵਿੱਚ ਕੀ ਕੋ ਚੱਲ ਰਿਹਾ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਘੱਟ ਕੰਮ ਕੀਤਾ ਸਨ 17 ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ ਇਹਨਾਂ ਨੇ ਛੱਡ ਤੇ ਨਵੇਂ ਭਰਤੀ ਕਰਦੇ ਉਸ ਤੋਂ ਬਾਅਦ ਜਦ 22 ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡ ਤੇ ਨਵੇਂ ਭਰਤੀ ਕਰਦੇ ਹੁਣ ਕੀ ਹੋਇਆ ਹੁਣ ਇਹਨਾਂ ਨੇ ਪੁਰਾਣੇ ਬੰਦਿਆਂ ਨੂੰ ਛੱਡ ਤਾ ਦੂਜੀਆਂ ਪਾਰਟੀਆਂਾਂ ਵਿੱਚ ਸੱਤ ਬੰਦੇ ਭਰਤੀ ਕਰ ਲਏ ਜਿਹੜੇ ਕਿ ਇਹਨਾਂ ਨੇ ਆਪਣੇ ਦਲਾਲਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ ਮਰਬੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਕਾਰ ਨਹੀਂ ਹੋਇਆ ਉਹ ਸਾਡਾ ਸੁਪਨਾ ਜਿਹੜਾ ਚੱਕਨਾ ਚੂਰ ਹੋ ਗਿਆ ਅੱਜ ਐਮਐਲਏ ਤੇ ਮੰਤਰੀਆਂ ਨੇ ਹੁੱਲੜਵਾਜੀ ਮਚਾਈ ਪਈ ਹੈ ਪਾਰਟੀ ਦਾ ਬੇੜਾ ਕਕਰ ਕਰਕੇ ਰੱਖਤਾ ਜੋ ਪਾਰਟੀ ਪੰਜਾਬ ਦੇ ਵਿੱਚ ਆਪਣਾ ਅਕਸ਼ ਲੈ ਕੇ ਆਈ ਸੀ ਉਹ ਬਰਬਾਦ ਕਰਕੇ ਰੱਖ ਦਿੱਤਾ ਸਾਡੇ ਇਥੇ ਲੋਕਲ ਖੰਨੇ ਦੇ ਵਿੱਚ ਮੰਤਰੀਆਂ ਨੇ ਮੈਂ ਬੇਨਤੀ ਕਰਦਾ ਸਾਡੇ ਮੰਤਰੀ ਜੀ ਨੂੰ ਬਾਹਰ ਕੱਢ ਕੇ ਖੜੀ ਕਰਕੇ ਕਹਿਣ ਕਿ ਖੰਨੇ ਦੇ ਵਿੱਚ ਇੱਕ ਵੀ ਰਜਿਸਟਰੀ ਬਿਨਾ ਪੈਸੇ ਤੋਂ ਹੁੰਦੀ ਹੈ ਇੱਕ ਵੀ ਐਨਓਸੀ ਬਿਨਾ ਪੈਸੇ ਤੋਂ ਜਾਰੀ ਹੁੰਦੀ ਹੈ ਇਸ ਤੋਂ ਇਲਾਵਾ ਇਹਨਾਂ ਨੇ ਪਬਲਿਕ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਣੇ ਦਲਾਨ ਮਿਠਾਏ ਹੋਏ ਨੇ ਜਿਹਦੇ ਕਰਕੇ ਇੱਥੇ ਕਰਾਪਸ਼ਨ ਦਾ ਬੋਗਰ ਵੱਧਾ ਹੈ ਜਿਆਦਾ ਪੁਰਾਣੇ ਵਲੰਟੀਆ ਬਲਾਕ ਪ੍ਰਧਾਨਾਂ ਦੇ ਬਲਾਕ ਪ੍ਰਧਾਨਾਂ ਅਤੇ ਗਾਰਡਨ ਚਾਰਜਾਂ ਦੇ ਪਰਚੇ ਦਰਜ ਕਰਾਏ ਗਏ ਉਦੋਂ ਇਹ ਗੱਲਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਮੈਂ ਪੁੱਛਣਾ ਚਾਹੁੰਨਾ ਅੱਜ ਦੀ 0 ਡਾਲਰਸ ਕਿੱਥੇ ਗਈ? ਰੇੜੀ ਫੜੀ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ। ਹੋਂਥਾਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਭਰੀਆਂ ਜਾਂਦੀਆਂ ਨੇ। ਅੱਜ ਦੀ 0 ਡਾਲਰਸ ਕਿੱਥੇ ਆ? ਮੈਂ ਦੁਬਾਰਾ ਪੁੱਛਦਾ ਕਿ 0 ਡਾਲਰਸ ਹੁਣ ਰੁੱਕ ਗਈ? ਤੇ ਇਹਨਾਂ ਵਾਸਤੇ 0 ਡਾਲਰਸ ਸੀ। ਕਿੱਦਕ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਲਾ ਰੋਡ ਤੇ ਬਲਾਕ ਪ੍ਰਧਾਨ ਆ ਰਹੇ। ਨਜਾਇਜ਼ 8 ਜੂਏ ਦਾ ਅੱਡਾ ਚੱਲਦਾ ਬੰਦ ਕਰਾਇਆ। ਬੱਸਾਂ ਦੇ ਵਿੱਚੋਂ 8 ਸਾਲ ਪੁਰਾਣੀ ਸਰਕਾਰ ਦਾ ਡੀਜੇ ਚੋਰੀ ਹੁੰਦਾ ਸਰਕਾਰੀ ਬੱਸਾਂ ਚੋਰੀ ਹੁੰਦਾ ਫੜਾਇਆ ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟ੍ਰਕਟਸ ਹੁੰਦੀ ਰੋਕੀ ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਕਰਾਤੇ ਜਦ ਕਿ ਉਹ ਮੰਨਦਾ ਨੂੰ ਰੋਕਣਾ ਚਾਹੀਦਾ ਸੀ ਗੈਰ ਕਾਨੂੰਨੀ ਕਿਉਂ ਕਰਦੇ ਇਹ ਸਭਾਵ ਮੈਂ ਇਹ ਦੇਖਿਆ ਮੈਂ ਇੱਕ ਵਾਰੀ ਮੰਤਰੀ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਤੁਸੀਂ ਮੇਰੀਆਂ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲਿਓ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਫੇ ਉਹਨਾਂ ਨੇ ਕਿਹਾ ਕਿ ਮੇਰੀਆਂ ਜਿੰਨੀਆਂ ਇਸ ਮਸਲੇ ਦੇ ਵਿੱਚ ਮੈਂ ਹੈੱਡਕੁਆਟਰ ਹੈੱਡਕੁਆਟਰ ਗਿਆ ਸਾਰੇ ਪਾਸੇ ਘੁੰਮਿਆ ਫਿਰਿਆ ਸਾਡੀ ਕਿਸੇ ਨੇ ਬਾਹ ਨਹੀਂ ਸੜੀ ਜਦ ਮੈਨੂੰ ਇਹਨਾਂ ਦੱਸਿਆ ਕਹਿੰਦੇ ਮੇਰੀ ਸ਼ਿਕਾਇਤਾਂ ਜਿੰਨੀਆਂ ਮਰਜ਼ੀ ਕਰ ਲੈ 5 ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜਨੀ ਕੋਈ ਗਰੀਆ ਸਾਹਿਬ ਕਾਂਗਰਸ ਪਾਰਟੀ ਨੂੰ ਲੈ ਕੇ ਤੁਹਾਡਾ ਅਗੇ ਫਿਊਚਰ ਵਿਜ਼ਨ ਕੀ ਹੈ ਸਾਡਾ ਵਿਜ਼ਨ ਹੈ ਦੇਖੋ ਜੀ ਇਹ ਜਿਹੜੀ ਕਾਂਗਰਸ ਪਾਰਟੀ ਹੈ ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਧਰਮ ਰੱਖ ਨਿਰਪੱਖ ਪਾਰਟੀ ਹੈ ਜਦ ਅਕਾਲੀ ਸਰਕਾਰ ਬਣਾਉਂਦੇ ਸੀ ਜਿਹੜਾ ਖਤਰਾ ਹੁੰਦਾ ਸੀ ਤਾਂ ਕਹਿੰਦੇ ਸੀ ਧਰਮ ਨੂੰ ਖਤਰਾ ਹੈ ਅੱਜ ਭਾਜਪਾ ਐਪੀਐਸ ਵੀ ਭਾਜਪਾ ਪਾਰਟੀ ਇੱਕ ਉਹ ਵੀ ਇਹੀ ਕਹਿੰਦੀ ਆ ਜੇ ਵਟੋਗੇ ਤਾਂ ਕਟੋਗੇ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾਂਦੀ ਹੈ ਇੱਕੋ ਇੱਕ ਸਰਕਾਰ ਹੈ ਪਾਰਟੀ ਹੈ ਕਾਂਗਰਸ ਪਾਰਟੀ ਜਿਹੜੀ ਧਰਮ ਨੂੰ ਰੱਖ ਪਾਰਟੀ ਹੈ ਇਸ ਕਰਕੇ ਅਸੀਂ ਇਹ ਜਵਾਬ ਕਰਨਾ ਚਾਹੁੰਦੇ ਆ ਸਾਰੇ ਭਰਾਵਾਂ ਨੂੰ ਸਾਥੀਆਂ ਨੂੰ ਨਾਲ ਲੈ ਕੇ ਚਾਹੁੰਦੇ ਆ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਸਾਰੀਆਂ ਜਾਤੀਆਂ ਦਾ ਸਤਿਕਾਰ ਹੋਣਾ ਚਾਹੀਦਾ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ ਮੰਤਰੀ ਜਿਹਦੇ ਥੀਲੇਆਂ ਨੇ ਕੁਝ WhatsApp ਦੇ ਉੱਤੇ ਕਮੈਂਟ ਪਾਏ ਨੇ ਮੈਂ ਇਹ ਕਹਿੰਨਾ ਚਾਹੁੰਦਾ ਮੰਤਰੀ ਨੂੰ ਇਹਨਾਂ ਰੋਕ ਲਓ ਨਹੀਂ ਸਾਡੇ ਕੋਲੇ ਬਹੁਤ ਕੁਝ ਹੈ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਨਾਵੇਂ ਭਗਤ ਸਿੰਘ ਦੀ ਪੱਗ ਬੰਨੀ ਹੈ ਨਾਵੇਂ ਭਗਤ ਸਿੰਘ ਦੇ ਸੂਲਾਂ ਨੂੰ ਤੋੜਿਆ ਜਿਹੜੇ ਬੰਦਿਆਂ ਨੇ ਭਗਤ ਸਿੰਘ ਵਾਲੀ ਪੱਗ ਬੰਨੀ ਸੀ ਉਹਨੇ ਨੇ ਪੰਜਾਬ ਨੂੰ ਖੂਨ ਛੱਟਿਆ ਤੇ ਕੁੱਤੇ ਭਗਤ ਸਿੰਘ ਦੀ ਪਾਰਕ ਨੂੰ ਪੈਰਾ ਵਿਚ ਰੋਇਆ ਗਰੇਵਾਲ ਜੀ ਤੁਹਾਡਾ 2-3 ਸਾਲ ਤੋਂ ਰੋਣਾ ਚੱਲ ਰਿਹਾ ਸੀ ਆਵਾਮਾਂ ਦੀ ਪਾਰਟੀ ਵਾਲਾ ਤੁਸੀ ਇਲਜ਼ਾਮ ਵੀ ਲਾਇਆ ਸੀ ਤੇ ਤੁਸੀ ਪੈਸੇ ਵੀ ਦਿੱਤੇ ਨੇ ਪਾਰਟੀ ਵਾਲਿਆਂ ਨੂੰ ਤੁਸੀ ਉਹਦਾ ਮੰਗਦੇ ਸੀ ਚੇਅਰਮੈਨ ਵੀ ਮੰਗਦੇ ਸੀ ਮੈਂ ਫੰਡ ਦਿੱਤਾ ਸੀ ਕਿੰਨਾ ਫੰਡ ਦਿੱਤਾ ਸੀ ਮੈਂ ਤਕਰੀਬਨ ਫੀਲਡ ਦੇ ਵਿੱਚ 8-10 ਲੱਖ ਰੁਪਏ ਖਰਚਾ ਕਰ ਚੁੱਕੇ ਹਾਂ 2017 ਤੋਂ ਕਿਹਨੂੰ ਫੰਡ ਦਿੱਤਾ ਸੀਗਾ ਫੰਡ ਮੈਂ ਮੇਰੀ ਬੇਟੀ ਨੇ ਗ੍ਰੇਗਲਾਈਡ ਤੋਂ 4 ਲੱਖ ਰੁਪਏ ਐਮਐਲਏ ਦੇ ਖਾਤੇ ਵਿੱਚ ਪਾਇਆ ਕਿਹੜੇ ਐਮਐਲਏ ਦੇ ਤਨਪੀ ਸਾਹ ਜੀ ਫੰਡ ਫੰਡ ਤਾਂ ਕਿਤੇ ਤੂੰ ਚੇਅਰਮੈਨ ਨਹੀਂ ਮੰਗਦਾ ਨਾ ਜੀ ਚੇਅਰਮੈਨੀ ਦੇ ਮੇਰੇ ਕੋਈ ਹੁਣ ਦੇਖੋ ਇੱਕ ਕਮੈਂਟ ਪਾ ਰਹੇ ਨੇ ਕਿ ਗਰੇਵਾਲ ਕਾਂਗਸ ਚਲੇ ਗਿਆ ਜਗਦਾ ਸਿੰਘ ਨੂੰ ਚੇਅਰਮੈਨ ਨਹੀਂ ਮਿਲਣਗੇ ਇਸ ਕਰਕੇ ਜਿਵੇਂ ਕਾਂਗਸ ਜਾਣਾ ਹੁੰਦਾ ਜਦੋਂ ਚੇਅਰਮੈਨ ਨੂੰ ਬਣਿਆ ਸੀ ਮੈਂ ਜਦੋਂ ਹੀ ਚਲੇ ਜਾਂਦਾ ਅੱਜ ਜੋ ਵਕਤ ਆ ਗਿਆ ਲੋਕਾਂ ਨੂੰ ਜਲੀਲ ਕੀਤਾ ਜਾਂਦਾ ਸਾਡੇ ਵਰਕਰਾਂ ਨੂੰ ਸਾਡੇ ਸਾਥੀਆਂ ਨੂੰ ਆਖਰਦਾਨਾਂ ਨੂੰ ਬਾਡਨ ਚਾਰਜਾਂ ਨੂੰ ਬਿਲ ਲੈ ਦੇ ਸੈਕਟਰੀਆਂ ਨੂੰ ਬਿਲ ਲੈ ਦੇ ਪ੍ਰਧਾਨਾਂ ਨੂੰ ਜਲੀਲ ਕੀਤਾ ਜਾਂਦਾ ਅਸੀਂ ਅੱਜ ਕੇ ਬਿਲਾ ਚੱਕਿਆ ਕਿ ਅਸੀਂ ਹਕਤਈ ਨਹੀਂ ਹੋਣ ਦੇਾਂਗੇ ਆਉਣ ਵਾਲੇ ਸਮੇਂ ਵਿੱਚ ਲੜਾਈ ਲੜਾਂਗੇ ਔਰ ਉਹਨਾਂ ਬਲੱਟੀਆਂ ਦੀ ਹਲ ਕਰਾਂਗੇ ਔਰ ਉਹ ਜਿਹੜੇ ਵਲੰਟੀਅਰ ਅੱਜ ਮੈਨੂੰ ਬੱਸ ਸਵੇਰ ਦੇ ਮੈਨੂੰ ਫਾਰਮ ਆਉਂਦੇ ਨੇ ਅੱਜ ਮੈਂ ਲੇਟ ਹੋ ਗਿਆ ਤੇ ਤੁਸੀਂ ਇਕੱਲੇ ਚਲੇ ਗਏ ਸਾਨੂੰ ਕੀ ਛੱਡ ਕੇ ਗਏ ਹੋ ਬੜੀ ਨਰਾਜ਼ਗੀ ਸਾਡੇ ਦੇ ਹੋ ਰਹੀ ਹੈ ਅਸੀਂ ਉਹਨਾਂ ਦੀ ਨਰਾਜ਼ਗੀ ਦੂਰ ਕਰਾਂਗੇ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਲਿਆ ਕੇ ਝੰਡਾ ਬਲੰਦ ਕਰਾਂਗੇ ਕਾਂਗਰਸ ਜੀ ਦਾ ਔਰ ਅੱਗੇ ਵਧਾਂਗੇ ਔਰ ਇਥੇ ਖੰਨੇ ਦੀਏ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਜਮਾਨਤ ਜਾਤਾਂ ਹੋਈਆਂ ਨੇ ਏਕ ਨੇ ਤਨਪੀ ਸੌਂਦੀ ਜਵਾਬ ਜਬਤ ਕਰਾਵਾਂ ਤੁਸੀਂ ਹੁਣ ਤੱਕ ਜਿਹੜੀ ਗੱਲ ਕਰੀ ਐ 7 ਜਣਿਆਂ ਦੀ ਉਹ ਡਿਸਪਲੋਸ ਕਰ ਸਕਦੇ ਹੋ ਨਾਮ ਹਾਂ ਰਾਜੀਵ ਸ਼ਰਮਾ ਨਹੀਂ ਨਹੀਂ ਜਿਹੜੇ 7 ਜਣਿਆਂ ਨੂੰ ਕਰੈਕਸ਼ਨ ਕਰ ਰਹੇ ਨੇ ਚੀਜ਼ ਤਿੰਨ ਕਾਂਗਰਸ ਦੇ ਨੇ ਤਿੰਨ ਕਾਦੀਆਂ ਤੇਰੇ ਦੋ ਬੀਜੇਪੀ ਦੇ ਨੇ ਨਾਮ ਡਿਸਪਲੋਸ ਨਾਮ ਨਾਮ ਜੀ ਨਾਮ ਡਿਸਪਲੋਸ ਕਰ ਦਿਓ ਤੁਸੀਂ ਜਿਹੜੇ ਕਹਿੰਦਾ ਰੇੜੀਆ ਤੋਂ ਪੈਸੇ ਇਕੱਠਾ ਕਰਦਾ ਨੇ ਦੇਖੋ ਮੇਰੇ ਕਮੇਟੀ ਦੇ ਵਿੱਚ ਪਰਪੀ ਸਿੰਘ ਪੰਪੀ ਪਾਟਿਆ ਤੇਜੀ ਸਿੰਘ ਇਹ ਕੰਟਰੋਲ ਕਰ ਰਹੇ ਨੇ ਮਾਰਕੀਟ ਕਮੇਟੀ ਨੂੰ ਮਿਸਪਲ ਕੇ ਮਾਰਕੀਟ ਕਮੇਟੀ ਹਾਂ ਕਾਨਸ ਵਿੱਚੋਂ ਜਗਦਾ ਸਿੰਘ ਪਾਠਕ ਤੇ ਤੀਸਰਾ ਹੈ ਸਾਡਾ ਚਲੋ ਗਰੇਵਾਲ ਸਾਹਿਬ ਤੁਸੀਂ ਮਹਿਸੂਸ ਨਹੀਂ ਕੀਤਾ ਆਪਣੀ ਪਾਰਟੀ 'ਚ ਰਹਿ ਕੇ ਵੀ ਜਿਹੜੇ ਪੂਰੀਆਂ ਪਾਰਟੀਆਂ ਦੇ ਵਿੱਚੋਂ ਆਏ ਨੇ ਉਹ ਪਾਣੇ ਦੇ ਵਿੱਚੋਂ ਆਏ ਨਹੀਂ ਬਲਦੇ ਉਹਨਾਂ ਕਰਕੇ ਪਾਰਟੀ 'ਤੇ ਸਕੂਟ ਪਿਆ ਤੇ ਪਾਰਟੀ ਡਾਊਨ ਫਾਲਤੀ ਆਈ ਹੈ ਮੈਂ ਪਾਰਟੀ ਛੱਡੀ ਵੇਸੇ ਕਰਕੇ ਤੇ ਪਾਰਟੀ ਦਾ ਨਾਂ ਸਮਾਰਤਾ ਬਾਹਰ ਨਹੀਂ ਪਾਰਟੀ ਵਾਲੇ ਆ ਕੇ ਕ੍ਰਾਪਸ਼ਨ ਦੀ ਸਿਰੇ ਦੇ ਚੜ ਕੇ ਚਲੇ ਗਏ ਨੇ ਤੇ ਅੱਜ ਖੰਨੇ ਦੇ ਇਲਾਕੇ ਦੇ ਵਿੱਚ ਪਿੰਡਾਂ ਦੇ ਸ਼ਹਿਰਾਂ ਦੇ ਲੋਕ ਤਰਾ ਤਰਾ ਕਰ ਰਹੇ ਨੇ ਕ੍ਰਾਪਸ਼ਨ ਦੇ ਬੇਚ ਦੇ ਦੇ ਉਹਨਾਂ ਨੂੰ ਰੁਟਿਆ ਰੁਟਿਆ ਜਾ ਰਿਹਾ ਹੈ। ਬੀਜੇਪੀ ਤੋਂ ਕਿਹੜੇ ਬੰਦੇ ਆਏ ਉਹਨੇ ਜਿਹੜੇ ਕੰਟਰੋਲ ਕਰਦੇ ਨੇ ਜੀ। ਬੀਜੇਪੀ ਤੋਂ ਹਰੀਸ਼ ਕੋਪਤਾ ਤੇ ਕਰਨ ਥੋੜਾ। ਸਰ ਜੀ ਥੋੜੇ ਜਿਹੜਾ ਰੈਜਿਸਟ੍ਰੇਸ਼ਨ ਤੁਸੀਂ ਭੇਜਿਆ ਉਹਦੇ ਵਿੱਚ ਲਿਖਿਆ ਵੀ ਤੁਸੀਂ ਸਈ ਆਪਣੇ ਸੀਨੀਅਰ ਅਧਿਕਾਰੀ ਕਹੋ ਜੇ ਸੀਐਮ ਲੈਵਲ ਤੱਕ ਕਿੰਨੇ ਕਿੰਨੇ ਮਿਲੇ ਉਹਨਾਂ ਨੇ ਕੋਈ ਗੱਲਬਾਤ ਥੋੜਾ ਰਿਸਪੌਂਸ ਦਿੱਤਾ ਸੀ। ਅਸੀਂ ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਦਿੱਤਾ ਅਸੀਂ ਸਾਰਿਆਂ ਕੋਈ ਟੱਕਰਾਂ ਮਾਰ ਮਾਰ ਕੇ ਥੱਕ ਗਏ। ਕਿਹੜੇ ਲੈਵਲ ਤੇ ਗਏ ਹੋ? ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ। ਜਦ ਇਹਨਾਂ ਦੀ ਇੱਕ ਸੈਟ ਬਿਠਾਈ ਗਈ ਬਿਰਾਗ ਪ੍ਰਧਾਨ ਬਾਰੇ ਪਾਰਟੀ ਨੇ ਇੱਕ ਸੈਟਮੈਂਟ ਆਈ ਅਸੀਂ ਕੰਪਲੀਟ ਕੀਤੀ ਕਿ ਨਜਾਇਜ਼ ਪਰਚੇ ਦਰਜ ਹੋਏ ਨੇ ਤਾਂ ਉੱਥੇ ਇੱਕ ਸੈਟ ਬਿਠਾਈ ਗਈ ਉਹ ਸੈਟ ਦਾ ਜਿਹੜਾ ਰਿਜ਼ਲਟ ਆਇਆ ਉਹਦੀ ਮੇਰੇ ਕੋਲ ਅਨੌਫੀਸ਼ਲ ਕਾਪੀ ਹੈਗੀ ਹੈ ਲੇਕਿਨ ਆਫੀਸ਼ਲ ਕਾਪੀ ਇਹਨਾਂ ਨੇ ਦੱਬ ਲਈ ਉਹ ਜਦ ਕਰਨੀ ਚਾਹੀਦੀ ਸੀ ਕਿਉਂ ਨਹੀਂ ਜਨਤਕ ਕੀਤੀ ਜੇ ਪਾਰਟੀ ਸੱਚੀ ਸੀ ਜੇ ਲੋਕ ਸੱਚੇ ਸੀਗੇ ਪਰਚੇ ਦਰਜ ਕਰਾਉਣ ਵਾਲੇ ਤਾਂ ਉਹਨੂੰ ਜਨਤਕ ਕਰਦੇ ਉਸ ਰਿਪੋਰਟ ਨੂੰ ਕਿਉਂਕਿ ਮੈਨੂੰ ਪਤਾ ਉਹ ਰਿਪੋਰਟ ਚ ਕੀ ਲਿਖਿਆ ਹੋਇਆ ਹੈ ਉਹਦੇ ਵਿੱਚ ਬਿਲਕੁਲ ਬੇਕਸੂਰ ਦੱਸੇ ਗਏ ਨੇ ਅਹਵਾਰਚ ਵੀ ਸਿਟ ਦੇ ਮੈਂਬਰਾਂ ਨੇ ਡਿਗਲੇਅਰ ਕੀਤਾ ਵੀ ਇਹ ਉੱਥੇ ਅਸੀਂ ਲੋਕਾਂ ਨੂੰ ਮਿਲੇ ਆ ਕੋਈ ਉੱਥੇ ਲੜਾਈ ਨਹੀਂ ਹੋਈ ਕੋਈ ਝਗੜਾ ਨਹੀਂ ਹੋਇਆ ਬਾਜ਼ਾਰ ਚ ਲੋਕਾਂ ਨੂੰ ਪੁੱਛਿਆ ਕੋਈ ਕਰਾਪਸ਼ਨ ਨਹੀਂ ਹੋਈ ਬਾਸ ਸੀ ਲਈ ਕੋਈ ਧਮਕੀ ਤਾਂ ਨਹੀਂ ਆ ਰਹੀ ਧਮਕੀਆਂ ਦਰਨ ਵਾਲਾ ਮੈਨ ਨਹੀਂ ਆ ਉਸ ਦਿਨ ਜੰਮੇ ਨਹੀਂ ਆਪਾਂ ਤਾਂ ਹੁਣ ਗਿਆ ਗਰੇਵ ਸਰ ਇੰਨਾ ਟਾਈਮ ਚੋੜਾ ਆਪਾਂ ਕਿਸੀਆਂ ਲੈਣ ਲਈ ਅਹ ਦੇਖੋ ਟਾਈਮ ਦੇ ਕੇਸ ਕਰਕੇ ਸ਼ਾਇਦ ਸੁਧਰ ਜਵੇ ਸਮਝਾਉਣ ਦੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਵੀ ਇਸ ਪਾਸਿਓਂ ਹਟਿਆ ਜਾਵੇ ਪਰ ਨਹੀਂ ਸਮਝੇ ਤਾਕਤ ਦੇ ਅਰ ਸ਼ਹਿਰ ਦੇ ਪੈਸੇ ਦੇ ਨਸ਼ੇ ਦੇ ਵਿੱਚ ਇੱਥੇ ਲੋਕਾਂ ਦਾ ਕਹਾਣ ਕੀਤਾ ਜਾ ਰਿਹਾ ਅਖੀਰ ਨੂੰ ਮਜਬੂਰ ਹੋ ਕੇ ਅਸੀਂ ਕਾਂਗਰਸ ਪਾਰਟੀ ਜੋਇਨ ਕੀਤੀ ਥੈਂਕ ਯੂ